ਇਹਨੇ ਕੰਮ ਤਾਂ ਉਹੀ ਕਰਤਾ, ਛਤਰੀਆਂ ਛੁਤਰੀਆਂ ਲਾਈ ਬੈਠਾ ਇਹ, ਤੇ ਮੈਨੂੰ ਲੱਗਦਾ ਨਾ ਲੈ ਕੇ ਲੋਕਾਂ ਤੋਂ ਪੈਸੇ ਤੇ ਇਹਨੇ ਬਾਈ ਪਾਰਟੀ ਪੂਰਟੀ ਰੱਖ ਲਈ। ਚੱਲ ਦੇਖਦੇ ਆਂ ਫਿਰ, ਕੋਈ ਨੀ, ਇਹਦੇ ਨਾਲ ਕਰਦੇ ਆਂ ਗੱਲ। ਤੇ ਗੱਡੀਆਂ ਗੁੱਡੀਆਂ, ਇਹ ਤਾਂ ਜਿਹੜੇ ਹਿਸਾਬ ਨਾਲ ਗੱਡੀਆਂ, ਮਤਲਬ ਸਾਰੇ ਰਿਸ਼ਤੇਦਾਰ ਹੀ ਸੱਦੀ ਬੈਠਾ ਯਾਰ। ਕੰਮ ਤਾਂ ਇਹਨੇ ਉਹੀ ਕਰ ਲਿਆ, ਤਾਂ ਲੋਕਾ ਤੋਂ ਗਾਲਾਂ ਦਵਾਊਗਾ ਸਾਨੂੰ ਵੀ। ਵਿਆਹ ਵਾਲਾ ਮਾਹੌਲ ਕਰੀ ਬੈਠਾ ਪਤੰਦਰ, ਟੈਂਟ ਟੁੰਟ ਲੈ ਸਾਰੇ ਰਿਸ਼ਤੇਦਾਰ ਸੱਦੀ ਬੈਠਾ ਆਪਦੇ ਯਾਰ। ਦਾ ਕੰਮ ਗਲਤ ਆ, ਲੈ ਕੇ ਲੋਕਾਂ ਤੋਂ ਪੈਸੇ ਯਾਰ। ਹੈ ਕਿਵੇਂ ਆ ਬਾਈ? ਠੀਕ ਹੈ। ਤੇ ਯਾਰ ਰਿਸ਼ਤੇਦਾਰ ਸੱਦੀ ਬੈਠਾ, ਪਾਰਟੀ ਰੱਖੀ ਬੈਠਾ ਇਹਦਾ ਯਾਰ, ਲੈ ਕੇ ਪੈਸੇ, ਇਹਦਾ ਗਲਤ ਆ ਗੱਲ ਯਾਰ। ਕਿੱਥੇ ਹੈ, ਕਿੱਥੇ ਹੈ
ਕਿਵੇਂ?
ਬਾਈ? ਐ ਲੁੱਕ ਕੇ ਤਾਂ ਨਹੀਂ ਗੱਡੀ ਚੱਲਣੀ ਗੀ।
ਲੋਕਾਂ ਨੇ ਵੀ ਫੋਨ ਆਇਆ ਸੀਗਾ।
ਫੋਨ ਤਾਂ ਮੈਂ ਸਾਰੇ ਚੱਕ ਲੂੰ, ਤੂੰ ਇੱਧਰ ਆ। ਚੱਕਰ ਕੀ ਆ, ਲੈ ਕੇ ਲੋਕਾਂ ਤੋਂ ਪੈਸੇ ਬਈ ਯਾਰ 5-5 ਰੁਪਏ, ਇਹ ਕੀ ਹੈ ਯਾਰ? ਕੀ ਤੂੰ ਵਿਆਹ ਮਾਹੌਲ ਰੱਖੀ ਬੈਠਾ, ਕੀ ਕਾਹਦੀ ਪਾਰਟੀ ਕਰਦਾ ਤੂੰ? ਮੈਨੂੰ ਤਾਂ ਸ਼ਗਨ ਸ਼ੁਗਨ ਪਾਈ ਬੈਠਾ ਕਿਸੇ ਦਾ।
ਪਾਰਟੀ ਕਾਹਦੀ, ਮੇਰਾ ਤਾਂ ਸਗਨ ਕਦੋਂ ਦਾ ਪਿਆ, ਜਵਾਕ ਹੈ ਮੇਰੇ ਤਾਂ ਦੋ ਭਰਾਵਾ।
ਤੇ ਜਵਾਕ ਦੀ ਤਾਂ ਨਹੀਂ ਛਟੀ ਬਣਾਈ ਜਾਂਦਾ?
ਛਟੀ ਕਿਉਂ ਆ?
ਪੈਸੇ ਤੂੰ ਤਾਂ ਟ੍ਰੇਨਿੰਗ ਦਾ ਨਾਂ ਰੱਖ, ਟ੍ਰੇਨਿੰਗ ਟ੍ਰੇਨਿੰਗ।
ਉਹ ਟ੍ਰੇਨ ਭਰਾਵਾ, ਟ੍ਰੇਨਿੰਗ ਹੀ ਆ ਇਹ।
ਤੂੰ ਅੱਗ ਸਾਥੋਂ ਵੀ ਸਾਨੂੰ ਵੀ ਗਾਲਾਂ ਦੇਣਗੇ ਲੋਕ ਬਈ ਯਾਰ। ਟ੍ਰੇਨਿੰਗ ਹੀ ਇਹ।
ਇਹ ਉਹੀ ਮਾਹੌਲ ਇੰਨਾ ਬਣਿਆ ਤਗੜਾ ਇਹ ਸਾਰਾ। ਹੁਣ ਰੋਟੀ ਪਾਣੀ ਤਾਂ ਖਵਾਉਣਾ, ਭੁੱਖੇ ਥੋੜਾ ਤੋਰਨੇ ਆ ਇਹ।
ਆਹ ਟ੍ਰੇਨਿੰਗ।
ਹਾਂ, ਇਹ ਰਿਸ਼ਤੇਦਾਰ ਥੋੜਾ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ। ਉਹ ਹਰਿਆਣੇ ਵਾਲੇ ਬੈਠੇ ਹੁੰਦੇ ਉਧਰ ਪਰਾਂ,
ਐ ਇੰਨੀਆਂ ਗੱਡੀਆਂ।
ਕੱਲੇ ਕੱਲੇ ਬੰਦੇ ਦਾ ਆਧਾਰ ਕਾਰਡ ਚੈੱਕ ਕਰਾ ਦਾਂਗੇ ਤੁਹਾਨੂੰ।
ਸੱਚੀ ਟ੍ਰੇਨਿੰਗ ਹੈ ਬਾਈ?
ਸਾਰੇ ਜ਼ਿਲ੍ਹਿਆਂ ਚੋਂ ਆਏ ਆ ਇਹ।
ਕਿੱਥੋਂ ਦਾ ਬੰਦਾ, ਕੋਈ ਗੁਜਰਾਤ ਚੋਂ ਆਇਆ, ਕੋਈ ਯੂਪੀ ਚੋਂ ਆਇਆ।
ਨਾਲ ਘਰ ਕਰਕੇ ਤਾਂ ਨਹੀਂ ਕਹੀ ਜਾਂਦਾ?
ਯਾਰ ਤੂੰ ਆਪਾਂ ਦੇਣਦਾਰ ਹੈ, ਜੇ ਗਲਤੀ ਹੋਵੇ ਤਾਂ ਆਪਣੇ 'ਚ।
ਜਮਾਂ ਸਹੀ ਗੱਲ ਹੈ।
ਪੱਕੀ ਗੱਲ ਹੈ ਯਾਰ, ਲੋਹੇ ਦੀ ਕੱਲੇ
ਆ ਜਾ, ਤੈਨੂੰ ਮਿਲਾ ਲੈਣਾ ਬੰਦਾ ਨਾ।
ਚੱਲ ਆਇਆ ਬਾਈ।
ਕੱਲੇ ਬੰਦੇ ਦਾ ਬਾਇਓਡਾਟਾ ਲੈ।
ਆ ਬਾਈ ਨੂੰ ਪੁੱਛ ਕਿੱਥੋਂ ਆਇਆ ਬਾਈ, ਦੱਸੀ,
ਹਾਂ ਬਾਈ, ਕਿੱਥੋਂ ਆਇਆ ਤੁਸੀਂ ਦੱਸੋ ਪਹਿਲਾਂ ਤਾਂ।
ਪੁੱਛ ਲੈ। ਲੈ
ਟ੍ਰੇਨਿੰਗ ਤੇ ਆਏ ਤੁਸੀਂ?
ਹਾਂਜੀ।
ਪਿੰਡ ਆ ਬਾਈ?
ਮੇਰਾ ਪਿੰਡ ਵਾਂਦਰ ਹੈ।
ਬਾਂਦਰ। ਤੇ ਬੱਕਰੀਆਂ ਟ੍ਰੇਨਿੰਗ ਲੈਣ ਆਏ ਆ
ਲੈ ਬਸ ਆਇਆ, ਹੋਰ ਵਿਖਾ ਦੇਣਾ ਤੈਨੂੰ ਮੈਂ ਬੰਦੇ।
ਹਾਂਜੀ।
ਬਾਈ? ਇਹ ਕੀ ਕਰਨਾ ਹੈ ਇੱਥੇ?
ਬੱਕਰੀਆਂ ਦੀ ਟ੍ਰੇਨਿੰਗ ਤੇ ਆ ਜੀ।
ਬਸ ਪਿੰਡ ਪੁੱਛ, ਜ਼ਿਲ੍ਹਾ ਪੁੱਛ ਬਾਈ ਨੂੰ।
ਕਿਹੜਾ ਪਿੰਡ ਆ ਬਾਈ?
ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਮਹਿਮਾ ਵੀਰੇ।
ਤੇ ਟ੍ਰੇਨਿੰਗ ਦਿੱਤੀ ਹੈ ਬਾਈ?
ਬਸ
ਹਾਂਜੀ।
ਹੁਣ ਕੀ ਕਰਦੇ ਵਿਹਲੇ ਜੇ?
ਤੇ ਦੇਈ ਜਾਂਦੇ ਆ, ਚੱਲੀ ਜਾਂਦਾ ਕੰਮ।
ਇਹਨਾਂ ਇਕੱਠ ਕਾਹਤੋਂ ਮਾਰਿਆ ਬਾਈ?
ਇਹ ਰੋਟੀ ਪਾਣੀ ਖਵਾਉਣਾ।
ਰੋਟੀ ਖਾਧੀ ਹੈ ਬਸ ਹੁਣ ਫਿਰ ਟ੍ਰੇਨਿੰਗ।
ਹਾਂ ਬਾਈ, ਸਹੀ ਸਹੀ ਦੱਸੀ, ਇਹ ਸਾਰੇ ਟ੍ਰੇਨਿੰਗ ਵਾਲੇ ਕਿ ਵੈਸੇ ਸੱਦੇ ਤਾਂ ਨਹੀਂ ਵਿੱਚ ਉਹਨੇ?
ਹਾਂਜੀ ਹਾਂਜੀ, ਸਾਰੇ ਟ੍ਰੇਨਿੰਗ ਵਾਲੇ। ਨਹੀਂ ਜੀ, ਸਾਰੇ ਟ੍ਰੇਨਿੰਗ ਤੇ ਆ ਵੀਰੇ।
ਲੈ ਸੱਦੇ ਕਿਉਂ, ਅੱਡੋ ਅੱਡ ਭਰਾਵਾ, ਇੱਕ ਨੂੰ ਸੱਦੂਗਾ, 50 ਤਾਂ ਨਹੀਂ ਸੱਦ ਲਏ।
ਆ ਜਾ ਬਾਈ, ਇੱਕ ਦਿਨ ਹੋਰ ਪੁੱਛ ਲੈਨੇ। ਚੱਲ ਹੋਰ ਕੋਈ ਨਹੀਂ ਚੱਕ।
ਆਹ ਬਾਈ ਨੂੰ ਪੁੱਛ ਲੈ, ਆਹ ਲੈ ਖੜਾ ਲੈ।
ਹਾਂ ਬਾਈ, ਕਿਹੜਾ ਪਿੰਡ ਆ?
ਆਹ ਵਿੱਚ ਮੇਰੇ ਕੰਮ ਵਾਲੇ ਬੰਦੇ ਹੈਗੇ ਜਿਹੜੀ ਗੱਲ।
ਬਾਈ ਤਰਨ ਤਾਰਨ।
ਟ੍ਰੇਨਿੰਗ ਤੇ ਆਇਆ ਬਾਈ?
ਹਾਂਜੀ ਬਾਈ।
ਪਹਿਲੀ ਵਾਰੀ ਆਏ ਕਿ?
ਹਾਂਜੀ, ਪਹਿਲੀ ਵਾਰ।
ਅੱਛਾ, ਤੇ ਕੀ ਦਿੱਤੀ ਹੈ ਟ੍ਰੇਨਿੰਗ?
ਹਾਂਜੀ, ਬਹੁਤ ਵਧੀਆ।
ਤੰਬੂ ਤੁੰਬੂ ਹੀ ਲੈ ਬੈਠਾ ਕੇ ਪਕੌੜੇ ਖਵਾ ਕੇ ਤੇ ਨਹੀਂ ਮੋੜਦਾ ਅਗਲੇ
ਨਾ ਨਾ ਲੈ
ਨਹੀਂ ਨਹੀਂ ਬਾਈ, ਬਹੁਤ ਵਧੀਆ ਬਾਈ, ਮੈਂ ਨਾ ਬਾਈ ਗੱਲਾਂ ਹੀ
ਪੂਰੀ ਇੱਜ਼ਤ ਸਮਝਾਇਆ ਬਾਈ ਪੂਰਾ?
ਆ ਪਹਿਲਾਂ ਫੌਜੀ ਆਇਆ, ਆ ਜਾ।
ਮੈਂ ਨਾ ਪੂਰਾ ਬਾਈ, ਗੱਲਾਂ ਹੀ ਪੂਰਾ ਹੀ।
ਚੱਲ
ਆ ਦੇਖ ਲੈ, ਆ ਬਾਈ ਫੌਜ ਚ ਲੈ, ਇਹਦੇ ਨਾਲ ਬਾਈ ਦਾ।
ਬਾਈ, ਕੀ ਹਾਲ ਆ ਬਾਈ?
ਠੀਕ ਹੈ ਵੀਰੇ।
ਕਿਵੇਂ ਆਏ ਇੱਥੇ?
ਬਈ ਟ੍ਰੇਨਿੰਗ ਲੈਣ ਆਇਆ ਰਾਜਵੀਰ ਵੀਰੇ ਤੋਂ।
ਕਿਵੇਂ ਪਤਾ ਲੱਗਿਆ ਸੀ ਬਾਈ?
ਬਈ ਆਪਣੀ ਗੱਲ ਹੋਈ ਸੀ ਫੇਸਬੁੱਕ ਤੇ, ਇਹਨਾਂ ਨੇ ਪਾਇਆ ਸੀ ਟ੍ਰੇਨਿੰਗ ਬਾਰੇ ਤੇ ਆਪਾਂ ਉਹ ਦੇਖੀ ਵੀਡੀਓ ਤੇ ਆਪਾਂ ਬਾਈ ਨਾਲ ਗੱਲ ਕਰੀ।
ਠੀਕ ਹੈ।
ਮੈਂ ਸ਼੍ਰੀਨਗਰ ਸੀਗਾ ਉਸ ਟਾਈਮ ਡਿਊਟੀ ਤੇ, ਉੱਥੋਂ ਗੱਲ ਕਰੀ ਤੇ ਸਪੈਸ਼ਲ ਮੈਂ ਛੁੱਟੀ ਲੈ
ਅੱਛਾ, ਸ਼੍ਰੀਨਗਰ ਸੀ।
ਬਾਈ ਨੂੰ ਪਿੰਡ ਤੇ ਜ਼ਿਲ੍ਹਾ ਵੀ ਦੱਸ ਦੇ ਬਾਈ ਕਿੱਥੋਂ ਆਇਆ।
ਕੇ ਆਇਆ। ਪਿੰਡ ਮੇਰਾ ਆਪਣਾ ਕਲਾਰ ਖੁਰਦ ਹੈ ਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਬਸ ਸੰਗਰੂਰ ਹੁਣ ਇੰਨੀ ਵਾਟ ਸਾਰੇ ਜ਼ਿਲ੍ਹਿਆਂ 'ਚ ਤਾਂ ਨਹੀਂ ਰਿਸ਼ਤੇਦਾਰ ਹੁੰਦੇ ਬੰਦੇ ਦੇ, ਇੱਕ ਦੋ ਜ਼ਿਲ੍ਹਿਆਂ 'ਚ ਹੁੰਦੇ ਆ।
ਲੈ ਬਾਈ, ਆਪਾਂ ਚੱਲ ਮੰਨ ਗਏ ਬਰਾੜਾ ਯਾਰ, ਮੈਨੂੰ ਤਾਂ ਐ ਲੱਗਿਆ ਬਾਈ ਪਾਰਟੀ ਪੂਰਟੀ ਰੱਖ ਲਈ।
ਆ ਜਾ ਹਰਿਆਣਾ ਆ ਲੈ, ਆ ਖਾਦਰ ਆ ਯਾਰ ਬਈ, ਆ ਦੱਸ, ਹਿੰਦੀ ਵਾਲੇ ਵੀ ਆ, ਪੰਜਾਬੀ ਵਾਲੇ ਵੀ ਆ।
ਇਹ ਤਾਂ ਹਿੰਦੀ ਬੋਲੀ ਜਾਂਦੇ ਆ।
ਆ ਲੈ ਆ ਬਾਈ ਨਾਲ ਗੱਲ ਕਰ ਲੈ।
ਸੱਚੀ ਸੱਚੀ ਬਾਹਰੋਂ ਆਏ ਆ ਬਾਈ? ਕਹਾਂ ਸੇ ਆਏ ਹੋ ਆਪ?
ਹਰਿਆਣਾ ਰੋਹਤਕ।
ਹਰਿਆਣਾ ਰੋਹਤਕ ਤੋਂ।
ਹਾਂ, ਇੱਥੇ ਉਸ ਤੇ ਇੰਸਟਾਗ੍ਰਾਮ ਤੇ ਵੀਡੀਓ ਦੇਖੀ ਦੀ ਬਾਈ ਦੀ।
ਇੱਥੇ ਕਿਵੇਂ ਆਏ? ਅੱਛਾ, ਟ੍ਰੇਨਿੰਗ ਲੈਣਾ ਹੈ ਬੱਕਰੀਆਂ ਦੀ?
ਹਾਂ ਹਾਂ, ਦਿੱਤੀ ਹੈ।
ਦਿੱਤੀ ਟ੍ਰੇਨਿੰਗ? ਧੂਣੀਆਂ ਸਿਖਾਈ ਜਾਂਦਾ।
ਇਹ ਹੁਣ ਰੈਸਟੋਰੈਂਟ ਆਏ ਆ,
ਠੰਡ ਹੈ ਰੈਸਟ।
ਰੈਸਟ ਹੋ ਗਿਆ ਨਾ, ਠੰਡਾ ਹੈ।
ਤੇ ਕਿਵੇਂ ਕਿਵੇਂ
ਉਹ ਕੰਮ ਨਹੀਂ ਗਾ ਅੰਦਰ ਬਹਾ ਕੇ ਜਾਂ ਪੈਲਸਾਂ 'ਚ ਨਹੀਂ, ਖੁੱਲਾ ਕੰਮ ਚੱਲਦਾ ਇੱਥੇ। ਭਲਾ ਰਾਤ ਨੂੰ 2-3 ਵਜੇ ਤਾਈਂ ਟ੍ਰੇਨਿੰਗ ਚੱਲਣੀਆਂ ਇਹਨਾਂ ਦੀਆਂ।
ਕਾਫੀ ਸਾਰੇ ਬੰਦੇ ਬਾਈ ਫਿਰ ਟ੍ਰੇਨਿੰਗ ਵਾਲੇ ਹੀ ਆ।
ਟ੍ਰੇਨਿੰਗ ਵਾਲੀ ਆ। ਉਹ ਬਾਈ ਨੂੰ ਮਿਲਾ ਉਧਰ ਹਰਿਆਣੇ ਦੇ।
ਤੇ ਇੱਥੇ ਕਿਵੇਂ ਰਾਜਵੀਰ ਬਰਾੜ ਕੋਲੇ?
यहाँ ट्रेनिंग के लिए आए।
ट्रेनिंग के लिए ਵਧੀਆ ਟ੍ਰੇਨਿੰਗ ਦਿੱਤੀ ਹੈ?
बहुत बढ़िया।
अभी रेस्ट टाइम है?
हाँ, रेस्ट टाइम में खाना खाया अभी।
ਰੋਟੀ ਰਾਟੀ ਦਿੱਤੀ ਹੈ ਪੂਰੀ?
बहुत बढ़िया। बहुत बढ़िया सिस्टम बना रखा है।
ਤੇ ਪੈਣ ਪੂਣ ਨੂੰ ਇਹ 2 ਦਿਨ ਹੀ ਟ੍ਰੇਨਿੰਗ ਆ, ਫਿਰ ਕੱਲ ਨੂੰ ਆਏ ਨਾ ਕਦੇ ਭਾਜੋ ਘਰੇ।
बहुत बहुत बढ़िया।
ਭੱਜ ਕੇ ਓਏ 2 ਦਿਨ ਦੇ ਪਹਿਲਾਂ ਦੇ ਆ, 2 ਦਿਨ 3 ਦਿਨ ਪਹਿਲਾਂ ਆ ਗਿਆ ਟ੍ਰੇਨਿੰਗ ਤੇ ਬੰਦਾ।
नहीं नहीं, बहुत बढ़िया सिस्टम बना रखा है।
ਫੀਸ ਇਹ ਤੋਂ ਵੀ ਉਨੀ ਲੈਣੀ ਆ।
ਤੁਸੀਂ 2 ਦਿਨ ਪਹਿਲਾਂ ਆਏ ਆ ਬਾਈ?
हाँ, 2 दिन पहले आए हैं।
ਮੈਨੂੰ ਐਂ ਲੱਗਿਆ ਬਾਈ ਅੱਜ ਜਿਹੜੇ ਹਿਸਾਬ ਨਾਲ ਇਹਨੇ ਮਾਹੌਲ ਬਣਾਇਆ, ਮੈਂ ਤਾਂ ਆਖਿਆ ਕਿਤੇ ਨਾ ਚੱਕ ਦਾ ਕੰਮ ਪੈਸੇ ਲੈ ਕੇ ਨਾ, ਬਸ ਉਹੀ ਕੰਮ ਸੀ।
ਦੂਜਾ ਵਿਆਹ ਕਰਾ ਲਿਆ।
ਤੇ ਪਰ ਬਾਈ ਵਾਕਈ ਟ੍ਰੇਨਿੰਗ ਦਿੱਤੀ ਆ, ਲੋਕਾਂ ਨੂੰ ਪੁੱਛਿਆ ਬਾਈ ਜਿਹੜੇ ਆਏ ਆ ਉਹ ਵੀ ਸੰਤੁਸ਼ਟ ਆ, ਠੀਕ ਆ ਸਾਰੇ।
ਤੂੰ ਹਜੇ ਨਾ ਸਟਾਰਟਿੰਗ ਚ ਆ ਗਿਆ, ਇਹ ਪੁੱਛੀ ਕੱਲ ਨੂੰ ਤੂੰ ਕਿਹੜੀ ਕਿਵੇਂ ਟ੍ਰੇਨਿੰਗ ਦਿੱਤੀ ਆ।
ਕੱਲ ਨੂੰ ਤਾਂ ਮੈਨੂੰ ਫਿਰ ਟਾਈਮ ਹੀ ਲੱਗਣਾ ਜਿਹੜੇ ਹਿਸਾਬ ਨਾਲ।
ਅਜੇ ਤਾਂ ਸਾਡਾ ਆਪ ਦਾ ਹੀ ਨਹੀਂ ਹੋਇਆ।
ਤੇ ਹੁਣ ਬਾਈ ਆਹ ਫਿਰ ਟੈਂਟ ਜਿਹੜਾ ਬਰਾੜ ਇਹ ਲਾਇਆ, ਇਹਦਾ ਕੀ ਸਿਸਟਮ ਆ?
ਆਹ ਦੇਖ ਇੱਧਰ, ਹੁਣ ਆਹ ਦੇਖ ਸਮਾਨ ਪਿਆ, ਇਹ ਸਾਰਾ ਪ੍ਰੈਕਟੀਕਲ ਕਰਾਉਣਾ ਹੈ।
ਆਹਾ।
ਇਹ ਦੂਜੇ ਕੀ ਕਰਦੇ ਬੋਰਡਾਂ ਤੇ ਲਿਖਾ ਕੇ ਜੀ ਗੁਆਰੇ ਦਾ, ਨੀਰਾ, ਮੂੰਗੀ ਦਾ, ਆਹ ਤੇ ਆਹ ਤਾਂ ਕੋਈ ਦੱਸਦੇ ਨਹੀਂ ਜੰਡ ਪੱਤੀ ਲੌਂਗ ਪੱਤੀ ਕਿੰਨੇ ਫਾਇਦੇ ਆ ਇਹਦੇ।
ਹੂੰ ਹੂੰ ਤੇ ਆਹਾ,
ਇਹ ਹੈਗੀ ਆ ਆਪਣੀ ਮੂੰਗਫਲੀ ਦੇ, ਇਹ ਫੀਡ ਆ ਜਿਹੜੀ ਘਰੇ ਬਣਾਉਣੀ ਹੈ।
ਤੇ ਆਹਾ। ਨਹੀਂ ਫਿਰ ਇਹ ਹੁਣ ਮੰਨ ਕੇ ਚੱਲ ਤੂੰ ਪ੍ਰੈਕਟੀਕਲ ਪੂਰਾ ਦੱਸਣਾ ਸਾਰਿਆਂ ਨੂੰ।
ਸਾਰਾ ਇੱਥੇ ਪ੍ਰੈਕਟੀਕਲ ਹੀ ਹੈ, ਤੋਰਾ ਫੇਰਾ ਕਰਾ ਕੇ।
ਹੂੰ
ਹੁਣ ਇਸ ਤੋਂ ਬਾਅਦ ਫਾਰਮ ਵਿਜ਼ਿਟ ਕਰਾਂਗੇ ਬਾਈ ਗੁਰਜੀਤ ਦਾ, ਉੱਥੇ ਨੇਪੀਅਰ ਬਾਜਰਾ, ਆਹ ਹਰਾ ਚਾਰਾ, ਕਿਹੜੇ ਕਿਹੜੇ ਕੀ ਚੀਜ਼ਾਂ ਲਾਉਣੀਆਂ ਬੀਜਣੀਆਂ, ਸਾਰੀਆਂ ਉਹ ਪ੍ਰੈਕਟੀਕਲ ਹੀ ਦੱਸਦੇ ਆ।
ਠੀਕ ਹੈ। ਹੂੰ ਹੂੰ
ਕਾਪੀਆਂ ਤੇ ਬਈ ਕਈ ਵਾਰੀ ਆਪ ਨੂੰ ਨਹੀਂ ਸਮਝ ਆਉਂਦਾ ਹੁੰਦਾ ਬੰਦੇ ਨੂੰ, ਹਿੰਦੀ ਵਾਲੇ ਆ, ਪੰਜਾਬੀ ਵਾਲੇ, ਉਹ ਫਿਰ ਦਵਾਈ ਦਾ ਜਿਹੜਾ ਸਹੀ ਨਾਂ ਹੁੰਦਾ, ਸਹੀ ਸਾਲਟ ਹੁੰਦਾ, ਕਿੰਨੀ ਮਾਤਰਾ ਉਹ ਲਿਖਾਉਣੇ ਹੁੰਦੇ ਆ ਜੀ
ਹੂੰ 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 ਯਾਨੀ ਕਿ ਉਹ ਇੱਥੇ ਕਰ ਦਿੰਨੇ ਆ। ਤੇ ਹੋਰ ਬਾਈ ਰਾਜਵੀਰ, ਜਿਵੇਂ ਹੁਣ ਮੰਨ ਕੇ ਆਪਾਂ ਪਿਛਲੀ ਵੀਡੀਓ 'ਚ ਕਹਿੰਦੇ ਰਹੇ ਆ ਨਾ ਵੀ ਦਵਾਈਆਂ ਦਾ ਹੋ ਗਿਆ ਜਾਂ ਸਾਰਾ ਬਿਮਾਰ,
ਉਹ ਇੱਥੇ। ਹੁਣ ਪਿਛਲੀ ਵੀਡੀਓ ਵੇਖੇ ਸੀ 12 14 ਬੰਦੇ ਸੀ, ਐਤਕੀ 50 ਬੰਦੇ ਹੋ ਗਏ।
ਹਾਂ
ਜਿਹੜੀ ਅਗਲੀ ਟ੍ਰੇਨਿੰਗ ਹੈ 21 22, ਉਹ 'ਚ ਵੀ 15 ਬੰਦੇ ਹੋਏ ਪਏ ਆ। ਉਹ ਮੈਂ ਇਹ 'ਚ ਵੀ ਸੱਦ ਸਕਦਾ ਸੀ, ਪਰ ਮੈਂ ਇੱਥੇ ਭੀੜ ਨਹੀਂ ਮਾਰਨੀ, ਜ਼ਿਆਦਾ ਇਕੱਠ ਨਹੀਂ ਕਰਨਾ।
ਬਾਈ
ਹੁਣ ਇੰਨਿਆਂ ਕੁ ਤਾਈਂ ਮੇਰੇ ਇਕੱਲੇ ਇਕੱਲੇ ਤੇ ਨਿਗਾਹ ਜਾਂਦੀ ਹੈ, ਮੈਂ ਇਹਨਾਂ ਨੂੰ ਸਮਝਾ ਸਕਦਾ।
ਪੂਰਾ ਮਾਹੌਲ ਆ, ਹਾਂ ਸਾਰਾ ਹੋ ਜਾਂਦਾ।
ਹਾਂ,
ਤੇ ਇਹ ਬਾਈ ਹੁਣ ਮੰਨ ਕੇ ਜਿਹੜੀ ਅਗਲੀ ਟ੍ਰੇਨਿੰਗ ਆ ਫਿਰ ਉਹ ਮਹੀਨੇ ਬਾਅਦ ਮਹੀਨੇ ਬਾਅਦ ਹੀ ਹੁਣ ਰੱਖਿਆ ਕਰਨੀ।
ਹਰ ਮਹੀਨੇ 70 80 ਹੋ ਜਾਂਦੇ।
ਹੂੰ
ਇਹ ਵੀ ਆਪਾਂ ਕਿਸੇ ਮਾਰਾ ਨਹੀਂ ਕਰਿਆ, ਅਗਲਾ ਕਹਿੰਦਾ ਯਾਰ ਇਹਦੀ ਟ੍ਰੇਨਿੰਗ ਤੇ ਬੰਦੇ 15 ਆਏ ਆ, ਕਿਹੜੀ ਟ੍ਰੇਨਿੰਗ ਆ? ਆਪਾਂ ਉਹ ਵਹਿਮ ਕੱਢਣ ਵਾਸਤੇ 50 ਸੀਟਾਂ 40 ਕਰੀਆਂ ਸੀਗੀਆਂ।
ਠੀਕ ਹੈ।
ਨਹੀਂ ਆਪਾਂ ਘੱਟੋ ਘੱਟ 20 25 ਬੰਦਿਆਂ ਤੋਂ ਵੱਧ ਮੈਂ ਬੰਦਾ ਨਹੀਂ ਸੱਦਦਾ।
ਨਹੀਂ ਦਿੱਤੀ ਟ੍ਰੇਨਿੰਗ, ਹਾਂ ਪਿਛਲੀ ਵਾਰ ਵੀ ਆਈ ਸੀ ਕੰਮ ਨਾ।
ਹਾਂ, ਆਪਾਂ ਬੰਦੇ ਥੋੜੇ ਸੱਦਣੇ ਆ, ਕਿਉਂਕਿ ਇਹਨਾਂ ਨੇ ਯਾਰ ਇੱਕ ਨੰਬਰ ਦੀ ਕਮਾਈ ਲਾਉਣੀ ਆ ਆਪਦੀ।
ਹੂੰ
ਜੇ ਕੱਲ ਨੂੰ ਫੇਲ ਹੁੰਦੇ ਆ, ਗਾਲਾਂ ਮੈਨੂੰ ਹੀ ਪੈਣਗੀਆਂ।
ਜੇ ਦੇਖ ਕੇ ਤਾਂ ਬਰਾੜ ਆਏ 5000 ਚ ਕੋਈ ਬਾਈ, ਕਿਉਂਕਿ ਜਿਹੜੇ ਹਿਸਾਬ ਨਾਲ ਮਾਹੌਲ ਆ ਹਨਾ ਜੋਤ, ਉਸ ਹਿਸਾਬ ਨਾਲ ਤਾਂ ਰੋਟੀ ਪਾਣੀ ਨਹੀਂ ਪੂਰਾ ਆਉਂਦਾ।
ਕਿਉਂ 5000 ਨਹੀਂ ਬਈ, 4500 ਰੁਪਈਆ ਰੋਟੀ ਪਾਣੀ, ਸਰਟੀਫਿਕੇਟ, ਰਹਿਣ ਸਹਿਣ ਦਾ ਸਾਰਾ A to Z।
ਹਾਂ 4500। ਹੂੰ
ਬਾਕੀ ਇਹ ਭਰਾ ਅਗਲੀ ਟ੍ਰੇਨਿੰਗ ਸਾਰੇ ਫ੍ਰੀ ਲੈਣਗੇ, ਭਲਾਂ ਦੀ ਹਰੇਕ ਟ੍ਰੇਨਿੰਗ ਆਇਆ ਕਰਨ, ਇਹਨਾਂ ਦੀਆਂ 5-10 ਸੀਟਾਂ ਆਪਣੀਆਂ ਰਿਜ਼ਰਵ ਹੋਇਆ ਕਰਨੀਆਂ।
ਅੱਛਾ ਠੀਕ ਹੈ। ਹੂੰ
ਹੁਣ ਕਈ ਟ੍ਰੇਨਿੰਗ ਦੇ ਕਹਿੰਦੇ ਰੋਟੀ ਪਾਣੀ ਦਾ ਖਰਚਾ ਦੇ ਦਿਓ, ਉਹਨਾਂ ਦਾ ਪਤਾ ਖਰਚਾ ਕਿੰਨਾ ਹੁੰਦਾ?
ਹੂੰ
2000 2500 ਹੁੰਦਾ।
ਰੋਟੀ ਪਾਣੀ ਦਾ ਉਹ ਵੀ ਫ੍ਰੀ ਆ ਜਮਾਂ, ਵਿੱਚ ਹੀ ਸਾਰਾ ਕੁਝ ਹੈ।
ਹਾਂ, ਕੋਈ ਯਾਰ ਆਪਣਾ ਦੀ ਹਰੇਕ ਟ੍ਰੇਨਿੰਗ ਆਇਆ ਕਰਨ ਤੇ ਆਪਣੀ ਹਰੇਕ ਟ੍ਰੇਨਿੰਗ ਬਦਲਵੀਂ ਹੋਣੀ ਆ, ਉਹ ਨਹੀਂ ਘਿਸੀ ਪਿਟੀ ਉਹੀ 2-4 ਡਾਇਰੀਆਂ ਹੀ ਲਿਖ ਕੇ ਚੱਕੀ ਤੁਰੀ ਜਾਣਾ ਕੰਮ।
ਹੂੰ ਵੀ ਉਹ ਰਿਪੀਟ ਨਹੀਂ ਕਰਨੀ ਚੀਜ਼, ਵੱਖਰੀ ਚੀਜ਼ ਹੈ।
ਇੱਕ ਇਹਨਾਂ ਨੂੰ ਜਿਹੜੀਆਂ ਮੇਨ ਕੰਮ ਹੈ ਬੱਕਰੀਆਂ ਦਾ, ਜਿਹੜੀ ਇਹਨਾਂ ਨੂੰ ਮੁਸ਼ਕਲ ਆਉਣੀ ਹੈ, ਜਿੱਥੇ ਠੱਗੀ ਠੋਰੀ ਵੱਜਣੀ ਹੈ, ਖਰੀਦਦਾਰੀ ਰੇਟ, ਉਹ ਸਾਰਾ।
ਹੂੰ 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 ਹੂੰ
ਅੱਜ ਤੁਸੀਂ ਥੋੜਾ ਪਹਿਲਾਂ ਆ ਗਏ, ਕੱਲ ਨੂੰ ਸਾਰਾ ਮੈਡੀਕਲ ਦਾ ਪ੍ਰੈਕਟੀਕਲ ਹੈ, ਅੱਜ ਵੀ ਕੁਛ ਕਰਾਵਾਂਗੇ ਪ੍ਰੈਕਟੀਕਲ ਆਪਾਂ।
ਹੂੰ ਵਿੱਚ ਸਾਰਾ ਆ ਜਾਊਗਾ, ਠੀਕ ਹੈ। ਓਕੇ
ਅੱਜ ਇੱਕ ਦੂਰੋਂ ਨੇੜਿਓਂ ਚੱਲ ਕੇ ਆਏ ਆ, ਥੱਕੇ ਥਕਾਵਟ ਆ ਨਾ, ਅੱਜ ਉਹ ਜਿਹੇ ਹਿਸਾਬ ਤੇ ਜਿਹੜਾ ਨਾਰਮਲੀ ਚੱਲੀ ਜਾਂਦਾ।
ਥੱਕੇ ਤੇ ਹਾਂ ਬਈ ਦੀ ਰੈਸਟ ਵੀ ਹੋ ਜੂਗੀ, ਨਾਲੇ ਤਾਂ ਖਾਣਾ ਰੋਟੀ ਪਾਣੀ ਹੋ ਗਿਆ ਹਨਾ।
ਹਾਂ, ਰੋਟੀ ਪਾਣੀ ਦਾ ਹੁੰਦਾ ਹੁਣ ਬਸ ਸਾਦਿਆਂ ਤੁਸੀਂ ਕਲਾਸਾਂ ਆਪਣੀਆਂ ਦਿਖਾ ਸਕਦੇ ਹੋ।
ਹਾਂ ਤੇ ਬਈ ਬਰਾੜ ਰਹਿਣ ਰੂਣ ਨੂੰ ਫਿਰ ਪੂਰਾ ਪ੍ਰਬੰਧ ਕਰਤਾ ਬਈ।
ਰਹਿਣ ਨੂੰ ਹੈ ਤਾਂ ਬਈ ਦੇਸੀ ਸਾਰਾ, ਪਰ ਐ ਨਹੀਂ ਠੰਡ ਨਹੀਂ ਲੱਗਦੀ, ਵਧੀਆ ਕੰਬਲ ਰਜਾਈਆਂ ਗੱਦੇ ਵਧੀਆ, ਸਾਫ ਸੁਥਰਾ ਥਾਂ, ਰੋਟੀ ਪਾਣੀ, ਨਹਾਉਣ ਪਾਣੀ ਸਾਰਾ ਵਧੀਆ, ਸੀਟਾਂ ਵਗੈਰਾ ਲੱਗੀਆਂ ਆਪਣੇ, ਸਾਰਾ ਵਧੀਆ ਓਕੇ ਹੈ।
ਹਾਂ ਪਰ ਵਧੀਆ ਠੀਕ ਹੈ। ਨਹਾਉਣ ਨੂਣ ਨੂੰ ਬਾਥਰੂਮ ਵਗੈਰਾ ਸਾਰਾ ਓਕੇ ਆ। ਠੀਕ ਹੈ। ਠੀਕ ਹੈ। ਤੇ ਬਰਾੜ ਹੁਣ
ਬੀਬੀਆਂ ਭੈਣਾਂ ਵਾਸਤੇ ਅਲੱਗ ਆਪਣੀ ਰਿਹਾਇਸ਼ ਕੀਤੀ ਹੋਈ ਹੈ, ਘਰੇ ਕੀਤੀ ਹੋਈ ਹੈ ਕੋਈ ਉਹ ਜਿਹਾ ਵੀ।
ਅੱਛਾ, ਠੀਕ ਹੈ, ਉਹ ਵੀ ਆਏ ਆ ਆਪਣੇ?
ਹਾਂ, ਆਈਆਂ ਦੋ ਤਿੰਨ ਕੁੜੀਆਂ ਆਈਆਂ।
ਫੀਮੇਲ ਵੀ ਆਏ ਆ।
ਹਾਂ।
ਚਲੋ ਵਧੀਆ ਗੱਲ ਆ ਬਰਾੜ ਬਾਈ। ਤੇ ਦਰਸ਼ਕੋ, ਬਹੁਤ ਵਧੀਆ ਬਾਈ ਜਿਹੜਾ ਮਾਹੌਲ ਆ ਨਾ ਬਣਾਇਆ, ਮੈਨੂੰ ਤਾਂ ਹੀ ਲੱਗਿਆ ਸੀਗਾ ਵੀ ਕਿਤੇ ਪ੍ਰੋਗਰਾਮ ਕੋਈ ਪਾਰਟੀ ਰੱਖੀ ਬੈਠਾ ਬਾਈ ਹਨਾ, ਤੇ ਨਹੀਂ ਪੈਸੇ ਜਿੰਨੇ ਕੁ ਲਏ ਆ ਬਾਈ 4500 ਚ, ਮੈਂ ਨਾ ਬਾਈ ਕੱਲਾ ਇਹੋ ਜਿਹਾ ਖਾਣ ਪੀਣ ਵੀ ਨਹੀਂ ਮਿਲਦਾ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਬਾਈ ਦੂਜੇ ਜਿਹੜੇ ਹੈਗੇ ਤੰਬੂ ਲਾਏ, ਵੱਡੇ ਟੈਂਟ ਆ, ਠੀਕ ਆ ਨਾ, ਪੂਰੀਆਂ ਕੁਰਸੀਆਂ ਵਗੈਰਾ ਤੇ ਬਾਈ ਬੈਠੇ ਆ, ਵੇਖ ਲਓ।
ਆ ਮੈਂ ਕਰ ਲਾਂ ਕੰਮ ਬਈ, ਚੰਗਾ ਤੂੰ ਕਰ ਲਾ ਉਹਦਾ।
ਹਾਂ, ਤੇ ਬਾਈ ਬਰਾੜ ਤੂੰ ਕਰ ਹਨਾ ਕੰਮ। ਤੇ ਵੱਡੇ ਉਮਰ ਦੇ ਜਿਹੜੇ ਬਾਈ ਆ ਉਹ ਵੀ ਆਏ ਬੈਠੇ ਆ, ਨੌਜਵਾਨ ਵੀ ਆ ਵਿੱਚ, ਠੀਕ ਆ, ਸਾਰੇ ਡਿਊਟੀ ਵਾਲੇ ਆ। ਵੱਡੀ ਗੱਲ ਆ ਵੀ ਡਿਊਟੀ ਵਾਲੇ ਬੰਦੇ ਆ, ਜਿਹੜੀਆਂ ਸਰਕਾਰੀ ਜੋਬਾਂ ਤੇ ਆ ਜਾਂ ਆਪਣੇ ਕੋਈ ਹੋਰ ਜੋਬਾਂ ਕਰਦੇ, ਉਹ ਵੀ ਬਾਈ ਬੱਕਰੀ ਪਾਲਣ ਦੀ ਜਿਹੜੀ ਲੈ ਰਹੇ ਆ ਨਾ। ਤੇ ਬਹੁਤ ਵਧੀਆ ਬਾਈ ਇਹ ਨੌਜਵਾਨ ਹੋਰ ਮੁੰਡੇ ਵੀ ਜਿਹੜੇ ਟ੍ਰੇਨਿੰਗ ਲੈਣੇ ਚਾਹੁੰਦੇ। ਤੇ ਇੱਕ ਗੱਲ ਹੋਰ ਆ ਬਾਈ, ਟ੍ਰੇਨਿੰਗ ਲੈ ਕੇ ਕੰਮ ਸ਼ੁਰੂ ਕਰੋ। ਮੈਂ ਤਾਂ ਇਹੀ ਕਹੂੰਗਾ ਵੀ ਟ੍ਰੇਨਿੰਗ ਲੈ ਕੇ ਜ਼ਰੂਰ ਕੰਮ ਸ਼ੁਰੂ ਕਰੋ ਜਿਹੜਾ ਹੈਗਾ। ਤੇ ਬਾਕੀ ਜਿਹੜੀ ਹੈਗੀ ਆ ਅਗਲੀ ਮਹੀਨੇ ਦੀ ਜਿਹੜੀ ਟ੍ਰੇਨਿੰਗ ਦੀ ਡੇਟ ਆ, ਉਹ ਆਪਾਂ ਬਰਾੜ ਤੋਂ ਪੁੱਛ ਕੇ ਦੱਸਾਂਗੇ। ਤੇ ਠੀਕ ਆ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।